ਇਹ ਸੱਚਾਈ ਹੈ ਵੀ ਦਿੱਲੀ 'ਚ ਔਰ ਪੰਜਾਬ 'ਚ ਜੋ Congress ਦਾ ਹਾਲ ਹੈ, ਮੁੱਖ ਮੰਤਰੀ ਜੀ ਨੇ ਤੇ ਉਹ ਵੀ ਬਿਆਨ ਕੀਤਾ ਹੈ। ਬਾਕੀ ਜਿੱਥੋਂ ਤੱਕ ਗੱਲ ਇਲੈਕਸ਼ਨ ਲੜਨ ਦੀ ਹੈ, ਆਮ ਆਦਮੀ ਪਾਰਟੀ ਇੰਡੀਆ ਬਲਾਕ ਦਾ ਅਹਿਮ ਹਿੱਸਾ ਹੈ। ਸੋ ਦੇਸ਼ ਹਿੱਤ ਵਾਸਤੇ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਹੈ। ਇਲੈਕਸ਼ਨ ਕਿਸ ਤਰ੍ਹਾਂ, ਕਿੱਥੋਂ ਕਿੱਥੋਂ ਕੀ ਲੜਾਂਗੇ, ਇਹ ਪਾਰਟੀ ਆਉਣ ਵਾਲੇ ਟਾਈਮ 'ਚ ਤੈਅ ਕਰੂ। ਦੇਸ਼ ਸਾਡੇ ਲਈ ਪਹਿਲਾਂ ਹੈ ਔਰ ਜਿਸ ਤਰੀਕੇ ਨਾਲ ਭਾਜਪਾ ਲਗਾਤਾਰ ਤਾਨਾਸ਼ਾਹੀ ਵੱਲ ਵਧਾ ਰਹੀ ਹੈ ਮੁਲਕ ਨੂੰ, ਉੱਥੇ ਆਮ ਆਦਮੀ ਪਾਰਟੀ ਕੋਲ ਵੱਡਾ ਮੈਂਡੇਟ ਹੈ। ਸਾਡੇ ਨੂੰ ਤਾਂ ਕੋਈ ਕਮੀ ਨਹੀਂ, ਅਸੀਂ ਤੇ ਤਿਆਰੀ ਹੈ ਸਾਡੀ, ਪਾਰਟੀ ਨੇ ਫੈਸਲਾ ਲੈਣਾ ਹੈ। ਇੱਕ ਯੂਨਿਟ ਅਸੀਂ ਬਿਜਲੀ ਨਹੀਂ ਖਰੀਦ ਰਹੇ ਤੇ ਅਠਾਰਾਂ ਸੌ ਕਰੋੜ ਉਹਨਾਂ ਨੂੰ ਦੇ ਰਹੇ ਹਾਂ, ਤੇ ਉਹ ਤੋਂ ਚੰਗਾ ਵੀ ਆਪ ਚਲਾ ਲਈਏ ਔਰ ਉਹਦੇ ਨਾਲ ਫਾਇਦਾ ਹੈ, ਉਹਦੇ ਨਾਲ ਬਿਜਲੀ ਸਸਤੀ ਮਿਲੂਗੀ। ਮੇਰਾ ਤੇ ਵਿਰੋਧੀਆਂ ਨੂੰ ਸਵਾਲ ਹੈ ਵੀ ਜਿਹੜੀ ਬਿਨਾਂ ਯੂਨਿਟ ਇੱਕ ਖਰੀਦੇ ਇਹ ਅਠਾਰਾਂ ਸੌ ਕਰੋੜ ਰੁਪਇਆ ਦੇਣਾ, ਉਹ ਫਾਇਦੇ ਦਾ ਸੌਦਾ ਸੀ ਕਿ ਜਿਹੜਾ ਆਪ ਟੇਕ ਓਵਰ ਇੱਕ ਹਜ਼ਾਰ ਕਰੋੜ ਚ ਕਰ ਲਿਆ ਉਹ ਫਾਇਦੇ ਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Aam Aadmi Party ਤੇ Congress ਦੀ ਜੇ ਗੱਲ ਕਰੀਏ ਤਾਂ ਇੰਡੀਆ ਬਲਾਕ ਦੇ ਵਿੱਚ ਹਜੇ ਉਹ ਮਿਲ ਬੈਠਣਗੇ ਜਾਂ ਨਹੀਂ, ਉਹ ਹਜੇ ਦੇਖਣ ਵਾਲੀ ਗੱਲ ਹੈ, ਅੱਗੇ ਦੀ ਗੱਲ ਹੈਗੀ ਹੈ। ਪਰ ਇਸ ਤੇ ਦੋਨੋਂ ਤਰਫ ਤੋਂ ਕੁਸ਼ਤੀ ਲਗਾਤਾਰ ਹੁੰਦੀ ਦਿਖਾਈ ਦੇ ਰਹੀ ਹੈ। ਕੱਲ ਮੁੱਖ ਮੰਤਰੀ Bhagwant Mann ਨੇ ਕਿਹਾ ਕਿ Congress ਦੇ ਲਈ ਕਹਾਣੀ ਸੁਣਾਈ ਜਾਏਗੀ ਪੰਜਾਬ ਤੇ ਦਿੱਲੀ ਦੇ ਵਿੱਚ ਕਿ ਇੱਕ ਥੀ Congress, ਇੱਕ Congress ਹੁੰਦੀ ਸੀ ਕਦੀ। ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇੱਕ ਮਾਵਾਂ ਸਭ ਤੋਂ ਸ਼ਾਰਟੈਸਟ, ਸਭ ਤੋਂ ਛੋਟੀ ਕਹਾਣੀ ਜੇ ਸੁਣਾਇਆ ਕਰਨਗੀਆਂ ਤਾਂ ਇਹ ਕਿਹਾ ਕਰਨਗੀਆਂ। ਹਾਲਾਂਕਿ Congress ਨੇ ਇਹਨੂੰ ਲੈ ਕੇ, Congress ਪਾਰਟੀ ਨੇ ਇਸ ਨੂੰ ਡੈਫੀਨਿਟਲੀ ਇਸ ਦੇ ਦੇ ਵਿਰੋਧ ਦੇ ਵਿੱਚ ਬੋਲਿਆ ਜਾਂ ਕਹਿ ਸਕਦੇ ਹਾਂ ਕਿ ਇਸ ਉਹਨਾਂ ਨੂੰ ਘੇਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਹੈ, ਪਲਟਵਾਂ ਜਵਾਬ ਦਿੱਤਾ। ਪਰ ਬਾਵਜੂਦ ਉਸ ਦੇ ਅਸੀਂ ਅੱਜ ਗੱਲ ਕਰਦੇ ਹਾਂ Malwinder Singh Kang, ਜਿਹੜੇ ਕਿ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿੱਥੋਂ ਤੱਕ ਕੰਗ ਸਾਹਿਬ ਗੱਲ ਕਰੀਏ, ਇਹ ਇੰਡੀਆ ਬਲਾਕ ਦੀ ਗੱਲ ਹੋ ਰਹੀ ਹੈ, ਆਮ ਆਦਮੀ ਪਾਰਟੀ ਤੇ Congress ਦੇ ਮਿਲ ਬੈਠਣ ਦੀ ਗੱਲ ਹੋ ਰਹੀ ਹੈ, ਸਿਰ ਜੋੜਨ ਦੀ ਗੱਲ ਹੋ ਰਹੀ ਹੈ। ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਹੈ ਕਿ ਸ਼ਾਰਟੈਸਟ ਕਹਾਣੀ ਮਾਵਾਂ ਪੰਜਾਬ ਤੇ ਦਿੱਲੀ ਵਿੱਚ ਸੁਣਾਇਆ ਸੁਣਾਇਆ ਕਰਨਗੀਆਂ ਕਿ ਇੱਕ ਸੀ Congress. ਇੱਥੋਂ ਅਸੀਂ ਬਾਕੀ ਤਾਂ ਚਾਹੇ ਇਹਨੂੰ ਕਿਸ ਤਰੀਕੇ ਦੇ ਨਾਲ ਲੈ ਰਹੇ, ਕਿ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਲੈ ਸਕਦੇ ਕਿ ਜਿੱਥੋਂ ਤੱਕ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਮੁੱਖ ਮੰਤਰੀ ਨੇ ਤੇ ਉਹ ਇਸ਼ਾਰਾ ਵਿਧਾਨ ਸਭਾ ਵੱਲ ਕਰ ਰਹੇ ਸੀਗੇ, ਲੋਕ ਸਭਾ ਦੇ ਵਿੱਚ ਤਰਤੀਬ ਕੁਝ ਹੋਰ ਹੋ ਸਕਦੀ ਹੈ, ਕਿਉਂਕਿ ਕੁਝ ਸੌਫਟ ਨਜ਼ਰ ਆਏ ਕੱਲ ਮੁੱਖ ਮੰਤਰੀ ਸਾਹਿਬ।
ਦੇਖੋ, ਗੱਲ ਇਹ ਹੈ, ਇਹ ਸੱਚਾਈ ਆ ਵੀ ਦਿੱਲੀ 'ਚ ਔਰ ਪੰਜਾਬ 'ਚ ਜੋ Congress ਦਾ ਹਾਲ ਹੈ, ਮੁੱਖ ਮੰਤਰੀ ਜੀ ਨੇ ਤੇ ਉਹ ਵੀ ਬਿਆਨ ਕੀਤਾ ਹੈ। ਬਾਕੀ ਜਿੱਥੋਂ ਤੱਕ ਗੱਲ ਇਲੈਕਸ਼ਨ ਲੜਨ ਦੀ ਹੈ, ਆਮ ਆਦਮੀ ਪਾਰਟੀ ਇੰਡੀਆ ਬਲਾਕ ਦਾ ਅਹਿਮ ਹਿੱਸਾ ਹੈ ਔਰ ਇਹ ਹਿੱਸਾ ਵੀ ਦੇਸ਼ ਹਿੱਤ ਵਾਸਤੇ ਹੈ।
ਦੇਸ਼ ਸਾਡੇ ਲਈ ਪਹਿਲਾਂ ਹੈ ਔਰ ਜਿਸ ਤਰੀਕੇ ਨਾਲ ਭਾਜਪਾ ਲਗਾਤਾਰ ਤਾਨਾਸ਼ਾਹੀ ਵੱਲ ਵਧਾ ਰਹੀ ਹੈ ਮੁਲਕ ਨੂੰ ਔਰ ਜਿਸ ਤਰੀਕੇ ਨਾਲ ਮੋਦੀ ਸਾਹਿਬ ਰਾਜ ਕਰ ਰਹੇ ਆ, ਸੰਸਥਾਵਾਂ ਦਾ ਰਾਜਨੀਤੀਕਰਨ ਹੋ ਰਿਹਾ ਹੈ, ਇੰਸਟੀਟਿਊਸ਼ਨਸ ਬਰਬਾਦ ਕੀਤੇ ਜਾ ਰਹੇ ਆ ਔਰ recently Chief Justice of India ਨੂੰ ਇਲੈਕਸ਼ਨ ਕਮਿਸ਼ਨ ਦੀ ਅਪਾਇੰਟਮੈਂਟ ਤੋਂ ਬਾਹਰ ਕਰਨਾ, ਸੋ ਇਹ ਤਮਾਮ ਕਈ ਕਾਰਨ ਹੈ ਜਿੱਥੇ ਲਗਾਤਾਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਜੀ।
ਸੋ ਦੇਸ਼ ਹਿੱਤ ਵਾਸਤੇ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਹੈ। ਇਲੈਕਸ਼ਨ ਕਿਸ ਤਰ੍ਹਾਂ, ਕਿੱਥੋਂ ਕਿੱਥੋਂ ਕੀ ਲੜਾਂਗੇ, ਇਹ ਪਾਰਟੀ ਆਉਣ ਵਾਲੇ ਟਾਈਮ 'ਚ ਤੈਅ ਕਰੂ।
ਇਸ ਕਰਕੇ ਪੁੱਛਣਾ ਬਹੁਤ ਜ਼ਰੂਰੀ ਹੋ ਜਾਂਦਾ ਕਿਉਂਕਿ ਕੱਲ੍ਹ ਥੋੜ੍ਹੇ ਸੌਫਟ ਨਜ਼ਰ ਆਏ, ਜੇ ਖਾਸ ਕਰਕੇ ਜੇ ਇੰਡੀਆ ਬਲਾਕ ਦੀ ਗੱਲ ਕੀਤੀ ਜਾਏ ਤਾਂ ਜਿਵੇਂ ਤੁਸੀਂ ਵੀ ਹੁਣ ਗੱਲ ਰੱਖੀ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈਗੀ ਹੈ। ਸਭ ਤੋਂ ਪਹਿਲੇ ਸੰਵਿਧਾਨ ਬਚਾਉਣ ਵਾਸਤੇ ਇੰਡੀਆ ਬਲਾਕ ਜਿਹੜਾ ਉਹ ਇੱਕ ਜਗ੍ਹਾ ਤੇ ਬੈਠਿਆ ਹੈ ਔਰ ਜੇ ਸੰਵਿਧਾਨ ਬਚੇਗਾ ਤਾਂ ਦੇਸ਼ ਬਚੇਗਾ, ਜੇ ਦੇਸ਼ ਹੋਏਗਾ ਤਾਂ ਪਾਰਟੀਆਂ ਹੋਣਗੀਆਂ। ਤੇ ਇਸ ਕਰਕੇ ਲੋਕ ਸਭਾ ਦੀ ਤਰਤੀਬ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ। ਖਾਸ ਕਰਕੇ ਜਿਹੜਾ ਉਹਨਾਂ ਨੇ Congress ਨੂੰ ਘੇਰਿਆ, ਜਿਹਦੇ ਵਿੱਚ ਉਹਨਾਂ ਨੇ ਇੱਕ ਉਹਨਾਂ ਨੂੰ ਤੰਜ ਕਸਿਆ ਜਾਂ ਚੁਟਕੀ ਲਈ ਹੈ, ਉੱਥੇ ਉੱਥੇ ਗੱਲ ਕੀਤੀ ਜਾਏ ਤਾਂ ਉਹ ਇੱਕ ਇੱਕ ਸੀ Congress ਨੂੰ ਲੈ ਕੇ, ਉਹ ਵਿਧਾਨ ਸਭਾ ਦੇ ਸੰਦਰਭ 'ਚ ਗੱਲ ਸਾਫ਼-ਸਾਫ਼ ਦਿਖਾਈ ਦਿੰਦੀ ਹੈ, ਕਿਉਂਕਿ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਔਰ ਵਿਧਾਨ ਸਭਾ ਦੇ ਚੁਣੇ ਹੋਏ ਨੁਮਾਇੰਦੇ ਹੀ ਸਰਕਾਰ ਬਣਾਉਂਦੇ ਨੇ। ਪਰ ਲੋਕ ਸਭਾ ਦੀ ਗੱਲ ਕੀਤੀ ਜਾਏ ਤਾਂ ਉਹਦੀ ਤਰਤੀਬ ਕੁਝ ਵੱਖ ਹੋ ਸਕਦੀ ਹੈ, ਤਾਂ ਹੀ ਉਹ ਸੌਫਟ ਨਜ਼ਰ ਆਏ। ਇਹ ਦੋ ਗੱਲਾਂ ਵੱਖ ਨਹੀਂ ਹੈਗੀਆਂ, ਕਿਉਂਕਿ ਹਜੇ ਤੱਕ ਤਾਂ ਵੈਸੇ ਆਮ ਆਦਮੀ ਪਾਰਟੀ ਔਰ Congress ਜਿਹੜੀ ਹੈ ਆਪਣੇ ਆਪਣੇ ਅਖਾੜਿਆਂ ਵਿੱਚ ਖੜੇ ਹੋ ਕੇ ਗੱਲ ਕਰਦੀ ਹੈ ਕਿ ਅਸੀਂ ਆਪਣੇ ਆਪਣੇ ਤੌਰ ਤੇ ਹੀ ਲੋਕ ਸਭਾ ਦੇ ਚੁਣਾਂ ਚੋਣਾਂ ਲੜਾਂਗੇ।
ਨਹੀਂ, ਡੈਫੀਨਿਟਲੀ ਉਹ ਤੇ ਆਮ ਆਦਮੀ ਪਾਰਟੀ ਕੋਲ ਵੱਡਾ ਮੈਂਡੇਟ ਹੈ, ਸਾਡੇ ਨੂੰ ਤਾਂ ਕੋਈ ਕਮੀ ਨਹੀਂ, ਅਸੀਂ ਤੇ ਤਿਆਰੀ ਹੈ ਸਾਡੀ, ਪਾਰਟੀ ਨੇ ਫੈਸਲਾ ਲੈਣਾ ਹੈ।
ਜੀ, ਮਤਲਬ ਹਾਈ ਕਮਾਂਡ ਫੈਸਲਾ ਲਏਗਾ।
ਜੀ ਜੀ ਜੀ
ਜਿੱਥੋਂ ਤੱਕ ਗੱਲ ਕਰ ਲਈਏ ਥਰਮਲ ਪਲਾਂਟ ਜਿਹੜਾ ਕਿ ਨਵੇਂ ਸਾਲ ਦਾ ਤੋਹਫਾ ਪੰਜਾਬੀਆਂ ਨੂੰ ਦਿੱਤਾ ਹੈ Bhagwant Mann ਜੀ ਨੇ, ਤੁਹਾਡੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਚਿੱਟਾ ਹਾਥੀ ਕਹਿ ਕਹਿ ਕੇ ਵਾਰ-ਵਾਰ ਵਿਰੋਧੀ ਘੇਰ ਰਹੇ ਨੇ, ਕਹਿ ਰਹੇ ਨੇ ਕੁਝ ਉਹਦੇ ਵਿੱਚ ਫਾਈਨੈਂਸ਼ੀਅਲ ਕਰੰਚ ਹੈਗਾ, ਕੁਝ ਐਸੀਆਂ ਉਹਨਾਂ ਦੀਆਂ ਦੇਣਦਾਰੀਆਂ ਹੈਗੀਆਂ ਨੇ। ਕੀ ਉਹ ਸਾਰੀਆਂ ਦੇਣਦਾਰੀਆਂ ਜਿਹੜੀਆਂ ਵੱਟੇ ਖਾਤੇ ਪੈ ਗਈਆਂ ਨੇ? ਕੀ ਉਹ ਹਿਸਾਬ ਕਿਤਾਬ ਬਰਾਬਰ ਹੋ ਗਿਆ? ਕਿੱਥੇ ਕੁ ਪਹੁੰਚੀ ਹੈ ਗੱਲ? ਕਿਉਂਕਿ ਖਜ਼ਾਨੇ ਨੂੰ ਢਾਹ ਲਾਉਣ ਦੀਆਂ ਗੱਲਾਂ ਬਾਰ-ਬਾਰ ਵਿਰੋਧੀ ਧਿਰਾਂ ਕਰਦੀਆਂ ਨੇ, ਉਹਦੇ ਬਾਅਦ ਹੀ ਉਹ ਇਹ ਵੀ ਕਹਿੰਦੀਆਂ ਨੇ ਕਿ ਖਜ਼ਾਨਾ ਖਾਲੀ ਫੜਾ ਕੇ ਗਏ ਸੀ, ਫਿਰ ਇੰਨੇ ਨੇ ਪੈਸੇ ਖਰਚ ਕੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਤਰੀਕੇ ਦੇ ਦੀਆਂ ਚੀਜ਼ਾਂ ਖਰੀਦ ਰਹੀ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਜਿਹੜਾ ਹੈ ਉਹਨੇ ਪਹਿਲੇ ਹੀ ਸਟੈਂਡ ਲਿਆ ਹੋਇਆ ਕਿ ਪ੍ਰਾਈਵੇਟਾਈਜੇਸ਼ਨ ਨੂੰ ਅਸੀਂ ਬਦਲਾਂਗੇ ਤੇ ਪਬਲਿਕ ਸੈਕਟਰ ਦੇ ਵੱਲ ਅਸੀਂ ਜ਼ਿਆਦਾ ਰੁਖ ਕਰਾਂਗੇ।
ਜੀ, ਡੈਫੀਨਿਟਲੀ ਡੈਫੀਨਿਟਲੀ ਗੱਲ ਇਹ ਆ ਵੀ ਜਿਹੜੇ ਇੱਕ ਯੂਨਿਟ ਅਸੀਂ ਬਿਜਲੀ ਨਹੀਂ ਖਰੀਦ ਰਹੇ ਤੇ ਅਠਾਰਾਂ ਸੌ ਕਰੋੜ ਉਹਨਾਂ ਨੂੰ ਦੇ ਰਹੇ ਹਾਂ, ਤੇ ਉਹ ਤੋਂ ਚੰਗਾ ਵੀ ਆਪ ਚਲਾ ਲਈਏ ਔਰ ਉਹਦੇ ਨਾਲ ਫਾਇਦਾ ਹੈ, ਉਹਦੇ ਨਾਲ ਬਿਜਲੀ ਸਸਤੀ ਮਿਲੂਗੀ ਔਰ ਨਾਲ ਨਾਲ ਜਿਹੜੀ ਲਿਟੀਗੇਸ਼ਨ ਹੈ ਉਹ ਵੀ ਖਤਮ ਹੋ ਗਈ। ਕੋਲ ਮਾਈਨ ਸਾਡੀ ਆਪਣੀ ਹੈ, ਇਸ ਕਰਕੇ ਕੋਈ ਕਮੀ ਨਹੀਂ ਹੈ। ਬਾਕੀ ਕਈ ਸੌ ਏਕੜ ਜ਼ਮੀਨ ਹੈ ਜਿਹੜੀ ਉੱਥੇ ਖਾਲੀ ਪਈ ਆ, ਯੂਟਿਲਾਈਜ਼ ਨਹੀਂ ਹੈ, ਉਹਨੂੰ ਵਰਤਾਂਗੇ, ਇੰਪਲੋਇਮੈਂਟ ਜਨਰੇਟ ਹੋਊਗਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਪਬਲਿਕ ਸੈਕਟਰ ਇੰਪਾਵਰ ਹੁੰਦਾ ਹੈ, ਉਹਦੇ ਨਾਲ ਲੋਕਾਂ ਨੂੰ ਵੀ ਰਾਹਤ ਹੁੰਦੀ ਹੈ, ਸਟੇਟ ਦੇ ਖਜ਼ਾਨੇ ਨੂੰ ਵੀ ਫਾਇਦਾ ਹੁੰਦਾ ਹੈ। ਸੋ ਮੇਰਾ ਤੇ ਵਿਰੋਧੀਆਂ ਨੂੰ ਸਵਾਲ ਹੈ ਵੀ ਜਿਹੜੀ ਬਿਨਾਂ ਯੂਨਿਟ ਖਰੀਦੇ ਇਹ ਅਠਾਰਾਂ ਸੌ ਕਰੋੜ ਰੁਪਇਆ ਦੇਣਾ, ਉਹ ਫਾਇਦੇ ਦਾ ਸੌਦਾ ਸੀ ਕਿ ਜਿਹੜਾ ਆਪ ਟੇਕ ਓਵਰ ਇੱਕ ਹਜ਼ਾਰ ਕਰੋੜ ਚ ਕਰ ਲਿਆ, ਉਹ ਫਾਇਦੇ ਦਾ ਸੌਦਾ?
ਜੀ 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 ਜਿੱਥੋਂ ਤੱਕ ਗੱਲ ਕਰੀਏ ਇਸ ਸਾਰੀ ਕੋਲ ਮਾਈਨ ਦੀ ਵੀ ਤੁਸੀਂ ਗੱਲ ਕਰਤੀ, ਇਸ ਪਾਰਟਿਕੂਲਰ ਥਰਮਲ ਪਲਾਂਟ ਦੀ ਜੇ ਆਪਾਂ ਗੱਲ ਕਰੀਏ, ਥਰਮਲ ਪਲਾਂਟ ਨੂੰ ਲੈ ਕੇ ਜਿੱਥੋਂ ਤੱਕ ਇਸ ਟਾਈਮ ਤਰਤੀਬ ਹੈਗੀ ਹੈ, ਕਹਿੰਦੇ ਜੀ ਇੰਪਲੋਇਮੈਂਟ ਤੁਸੀਂ ਕਹਿੰਦੇ ਹੋ ਮਿਲੇਗੀ, ਜਨਰੇਸ਼ਨ ਹੋਏਗੀ, ਸਸਤੀ ਬਿਜਲੀ ਦੀ ਵੀ ਗੱਲ ਹੋ ਰਹੀ ਹੈ, ਵੱਧ ਬਿਜਲੀ ਦੇ ਉਤਪਾਦਨ ਦੀ ਗੱਲ ਹੋ ਰਹੀ ਹੈ, ਮੁਫਤ ਬਿਜਲੀ ਤੁਸੀਂ ਆਲਰੇਡੀ ਦੇ ਰਹੇ ਹੋ, ਆਉਣ ਵਾਲੇ ਟਾਈਮ ਦੇ ਵਿੱਚ ਸਭ ਨੂੰ ਮੁਫਤ ਕਰ ਦੋਗੇ? ਸੱਤਰ ਪਰਸੈਂਟ ਅੱਸੀ ਪਰਸੈਂਟ ਦੇ ਕਰੀਬ ਲੋਕਾਂ ਨੂੰ ਐਸੇ ਮੁਫਤ ਬਿਜਲੀ ਇੱਕ ਪਾਰਟਿਕੂਲਰ ਯੂਟਿਲਾਈਜੇਸ਼ਨ ਦੇ ਬਾਅਦ ਜਿਹੜੀ ਉਹਨਾਂ ਦੇ ਬਿੱਲ ਜੇ ਆਉਂਦਾ ਤਾਂ ਉਹ ਦਿੱਤੀ ਜਾ ਰਹੀ ਹੈ। ਤੁਸੀਂ ਸਾਰਿਆਂ ਨੂੰ ਮੁਫਤ ਬਿਜਲੀ ਦਾ ਪ੍ਰੋਵੀਜ਼ਨ ਦੇ ਰਹੇ ਹੋ ਕਿ ਸਸਤੀ ਬਿਜਲੀ ਮਿਲੇਗੀ ਉਦਯੋਗਾਂ ਨੂੰ ਵੀ ਜਾਂ ਇਸ ਤੋਂ, ਕਿਉਂਕਿ ਇਸ ਤਰੀਕੇ ਦੇ ਜੇ ਹੁੰਦੇ? ਔਰ ਨਾਲ ਹੀ ਮੇਰਾ ਇੱਕ ਸਵਾਲ ਹੋ ਰਿਹਾ, ਕਿਉਂਕਿ ਵਿਰੋਧੀ ਧਿਰਾਂ ਕਹਿੰਦੀਆਂ ਕਿ ਬਠਿੰਡੇ ਦਾ ਤੇ ਰੋਪੜ ਦਾ ਤੁਸੀਂ ਬੰਦ ਕਰ ਦਿੱਤਾ ਸੀ ਥਰਮਲ ਪਲਾਂਟ, ਉਹਨੂੰ ਪਹਿਲੇ ਕਿਉਂ ਨਹੀਂ ਚਲਾਇਆ ਤੇ ਇਹ ਘਾਟੇ ਦੇ ਸੌਦੇ ਨੂੰ ਕਿਉਂ ਆਪਣੇ ਝੋਲੀ 'ਚ ਪਾ ਲਿਆ?
ਨਹੀਂ, ਤਿੰਨ ਸੌ ਯੂਨਿਟ ਸਾਰਿਆਂ ਲਈ ਫ੍ਰੀ ਹੈ ਉਹਦੇ 'ਚ ਕੋਈ ਸ਼ਹਿਰੀ ਜਾਂ ਪੇਂਡੂ ਨਹੀਂ ਹੈ, ਕੋਈ ਵਰਗ ਵਿਸ਼ੇਸ਼ ਲਈ ਨਹੀਂ ਹੈ, ਸਾਰਿਆਂ ਲਈ ਫ੍ਰੀ।
ਜੀ,
ਬਾਕੀ ਬਠਿੰਡੇ ਵਾਲਾ ਤੇ ਇਹਨਾਂ ਨੇ ਪਹਿਲਾਂ ਹੀ ਸਾਡੇ ਤੋਂ ਵੇਚਤਾ ਹੈ, ਰੋਪੜ ਵਾਲੇ ਦੇ ਯੂਨਿਟ ਵੀ ਦੋ ਬੰਦ ਪਏ ਸੀ, ਅਸੀਂ ਸ਼ੁਰੂ ਕਰਾਏ ਆ। ਸੋ ਉਹਨਾਂ ਤੇ ਆਲਰੇਡੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ, ਲੇਕਿਨ ਹਜੇ ਇੱਕ ਇੱਕ ਕਰਕੇ ਆਊਗਾ ਕਿ ਇੱਕੋ ਸਾਲ 'ਚ ਹੀ ਸਾਰਾ ਕੁਝ ਕਰ ਲਈਏ? ਸੋ ਮੈਨੂੰ ਲੱਗਦਾ ਇਹਨਾਂ ਨੂੰ ਵੇਟ ਕਰਨਾ ਚਾਹੀਦਾ।
ਛੇ ਮਹੀਨੇ ਤੱਕ ਤੁਸੀਂ ਗੱਲ ਬੜੀ ਖਿਚੜੀ ਬੜੇ ਸੋਹਣੇ ਤਰੀਕੇ ਨਾਲ ਹੌਲੀ ਹੌਲੀ ਪਕਾਉਂਦੇ ਰਹੇ ਔਰ ਅੱਛੀ ਖਿਚੜੀ ਬਣਾਈ ਹੈ, ਸਵਾਦਲੀ ਬਣਾਈ ਹੈ ਔਰ ਲੋਕਾਂ ਦੇ ਝੋਲੀ ਵਿੱਚ ਤੁਸੀਂ ਥਰਮਲ ਪਲਾਂਟ ਪਬਲਿਕ ਸੈਕਟਰ ਦੇ ਵਿੱਚ ਵਾਪਸ ਲੈ ਕੇ ਆਏ ਹੋ। ਸ਼ਲਾਘਾ ਵੀ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਵਿਰੋਧੀ ਤੁਹਾਨੂੰ ਬਾਰ-ਬਾਰ ਘੇਰ ਵੀ ਰਹੇ ਨੇ।
ਤੇ ਚਲੋ ਵਿਰੋਧੀਆਂ ਨੂੰ ਤੇ ਘਾਟਾ ਹੀ ਪਿਆ ਹੈ ਨਾ, ਉਹਨਾਂ ਨੇ ਤੇ ਫਿਰ ਘੇਰਨਾ ਹੀ ਆ। ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਇਆ, ਪੰਜਾਬ ਦੇ ਲੋਕਾਂ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Malwinder Singh Kang, ਜਿਹੜੇ ਕਿ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ। ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਦਾ ਕੰਮ ਸਿਰਫ ਘੇਰਨਾ ਹੈਗਾ, ਪਰ ਜਿੱਥੋਂ ਤੱਕ ਗੱਲ ਕਰੀਏ ਲੋਕਾਂ ਨੂੰ ਇਹਦਾ ਫਾਇਦਾ ਹੋ ਰਿਹਾ ਔਰ ਥਰਮਲ ਪਲਾਂਟ ਜਿਹੜਾ ਅਸੀਂ ਲਾਵਾਂਗੇ ਉਹ ਪਬਲਿਕ ਸੈਕਟਰ ਨੂੰ ਐਨਕਰੇਜ ਕਰਨ ਲਈ, ਉਹਨੂੰ ਵਧਾਵਾ ਦੇਣ ਲਈ ਖਰੀਦਿਆ ਗਿਆ ਔਰ ਡੈਫੀਨੇਟਲੀ ਘਾਟੇ ਦਾ ਸੌਦਾ ਨਹੀਂ ਹੈ, ਕਿਉਂਕਿ ਜਿਹੜੀ ਪੈਨਲਟੀਜ਼ ਦੇਣੀਆਂ ਪੈਂਦੀਆਂ ਜਾਂ ਪੀਐਸਪੀਐਲ ਨੇ ਜਿਹੜੀ ਇਹਦੇ ਵਿੱਚ ਫਾਈਨਸ ਦੇਣੇ ਸੀਗੇ ਜਾਂ ਮੁਕੱਦਮੇ ਜਿਹੜੇ ਲੜੇ ਜਾਣੇ ਸੀਗੇ, ਉਹ ਜ਼ਿਆਦਾ ਮਹਿੰਗਾ ਸੌਦਾ ਸੀਗਾ, ਜਦ ਕਿ ਹੁਣ ਖਰੀਦ ਕੇ ਜਦੋਂ ਅਸੀਂ ਆਪ ਚਲਾਵਾਂਗੇ ਤੇ ਵੱਧ ਬਿਜਲੀ ਵੀ ਪੈਦਾ ਕਰਾਂਗੇ, ਸਸਤੀ ਵੀ ਦੇਵਾਂਗੇ ਔਰ ਉਹਨਾਂ ਸਮਝੌਤਿਆਂ ਨੂੰ ਵੀ ਤੋੜਾਂਗੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਬਹੁਤ ਮਹਿੰਗੇ ਸਮਝੌਤੇ ਕੀਤੇ ਨੇ। ਔਰ ਉਸ ਦੇ ਨਾਲ ਨਾਲ ਹੀ ਜਿਹੜਾ ਹੈ ਪਬਲਿਕ ਸੈਕਟਰ ਨੂੰ ਖਾਸ ਕਰਕੇ ਐਨਕਰੇਜ ਹੋ ਗਿਆ, ਇੰਪਲੋਇਮੈਂਟ ਜਿਹੜੀ ਹੈ ਲੋਕਾਂ ਨੂੰ, ਨੌਜਵਾਨਾਂ ਨੂੰ ਦਿੱਤੀ ਜਾਏਗੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।